ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਉਸ ਦਾ ਮਾਡਲ ਜਿਹੜਾ ਵਾ ਉਹ ਪੁਣੇ ਦੇ ਅੰਦਰ ਇੱਕ ਗਣੇਸ਼ ਉਤਸਵ ਨਾਮ ਦਾ ਜਿਹੜਾ ਸਮਾਗਮ ਹੋ ਰਿਹਾ ਉਸ ਦੇ ਵਿੱਚ ਬਣਾਇਆ ਜਾ ਰਿਹਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਉੱਥੋਂ ਦੇ ਇੱਕ ਗੁਰਦੁਆਰਾ ਪਰੰਧ ਕਮੇਟੀ ਦਾ ਉਹਦੇ ਨਾਲ ਸਹਿਯੋਗ ਹੈ ਛਰੌਣੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਹਾਈਡੋਗੜ ਹਰਜਨ ਸਿੰਘ ਧਾਮੀ ਨੇ ਇਸ ਗੱਲ ਦਾ ਵੱਡਾ ਨੋਟਸ ਲਿਆ ਗੁਰੂ ਸਾਹਿਬ ਨੇ ਜੋ ਇਸ ਸਥਾਨ ਨੂੰ ਦੇ ਬਾਰੇ ਚ ਵਿਖਿਆਨ ਕੀਤਾ ਹੈ ਕਿ ਇੱਥੇ ਸਭੇ ਥਾਵ ਨਹੀਂ ਤੁਝੇ ਆ ਇਹ ਕੋਈ ਹੋਰ ਨਹੀਂ ਹੋ ਸਕਦਾ ਜੋ ਕੁਛ ਇੱਥੇ ਗੁਰੂ ਸਾਹਿਬ ਨੇ ਇਸ ਦੀ ਉਸਾਰੀ ਕੀਤੀ ਹੈ ਇਸ ਦਾ ਇਸ ਦੇ ਬਰਾਬਰ ਤੇ ਕੁਝ ਨਹੀਂ ਹੋ ਸਕਦਾ ਇਸ ਤੋਂ ਪਹਿਲਾਂ ਮਸਤੂਆਣਾ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਗੁਰਦੁਆਰਾ ਬਣਾਉਣ ਦਾ ਜਿਹੜਾ ਬਣਿਆ ਸੀ ਉਸ ਨੂੰ ਕਾਲਕਤਖ ਸਾਹਿਬ ਨੇ ਰੱਦ ਕਰ ਦਿੱਤਾ ਤੇ ਅਸੀਂ ਦੇਖ ਰਹੇ ਸੀਗੇ ਕਿ ਪਿਛਲੇ ਦਿਨਾਂ ਚ ਦਿੱਲੀ ਵਿੱਚ ਕਦਾਰਨਾਥ ਨਾਮ ਦਾ ਇੱਕ ਮੰਦਿਰ ਬਣ ਰਿਹਾ ਸੀ ਜਿਸ ਨੂੰ ਲੈ ਕੇ ਜਿਹੜੇ ਕਿ ਕਦਾਰਨਾਥ ਮੰਦਿਰ ਨਾਲ ਸੰਬੰਧਿਤ ਜਾਂ Hindu ਮਾਤਾ ਉਹਨਾਂ ਨੇ ਉਹ ਮੰਦਿਰ ਦੀ ਉਹ ਸਾਰੀ ਰੁਕਵਾ ਦਿੱਤੀ। ਤੋਂ ਇਹ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਕਿਸੇ ਨਾ ਕਿਸੇ ਤਰ੍ਹਾਂ ਜਿਵੇਂ ਇੱਕ ਚੁਣੌਤੀ ਆ ਤੇ ਚੈਲੰਜ ਆ। ਸੋ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਨੋਟਿਸ ਲਿਆ ਸ਼੍ਰੋਮਿਕ ਕਮੇਟੀ ਦਾ ਨੋਟਿਸ ਲਿਆ ਕਿ ਕਿਤੇ ਵੀ ਕਿਉਂਕਿ ਦਰਬਾਰ ਸਾਹਿਬ ਦੀ ਅਹਿਮੀਅਤ ਸਨਮਾਨ ਸਤਕਾਰ ਪਵਿੱਤਰਤਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਵਾ ਸੋ ਇਸ ਗੱਲ ਨੂੰ ਲੈ ਕੇ ਜਿਹੜਾ ਵੀ ਉਹ ਕੀਤਾ ਜਾ ਰਿਹਾ ਜੇ ਕਿਸੇ ਗੁਰਦੁਆਰਾ ਕਮੇਟੀ ਚ ਉਸ ਵਿੱਚ ਸ਼ਾਮਲ ਹੈ ਤੇ ਇਹ ਵੀ ਕਿਹਾ ਗਿਆ ਕਿ ਉਸ ਗੱਲ ਲਈ ਅਕਾਲਪੁਰ ਸਾਹਿਬ ਨੂੰ ਪੱਤਰ ਲਿਖਿਆ ਜਾਵੇਗਾ ਸੋ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਕਾਰਜਿਆ ਨਹੀਂ ਹੋਈ ਆ ਜਿਨ੍ਹਾਂ ਲੋਕਾਂ ਨੇ ਇਹ ਕਰਕੇ ਸ਼ਮੂਲੀਅਤ ਕੀਤੀ ਆ ਇਹ ਵਧਾਉਣ ਦੀ ਕੋਸ਼ਿਸ਼ ਕੀਤੀ ਆ ਉਹ ਤੁਰੰਤ ਇਸ ਗੱਲ 'ਈ ਆਪਣਾ ਸਪਸ਼ਟ ਪੱਖ ਕਰਨਾ ਅਕਾਲਪੁਰ ਸਾਹਿਬ ਤੇ ਦੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ ਸ਼ਰੋਣੀ ਕਮੇਟੀ ਨੇ ਇਸ ਦਾ ਦੀ ਸਖਤ ਧਾਰਨਾ ਦਿੱਤੀ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਸ੍ਰੀ ਅਮਰitsar ਸਾਹਿਬ ਉਸ ਦਾ ਮਾਡਲ ਜਿਹੜਾ ਵਾ ਉਹ ਪੁਣੇ ਦੇ ਅੰਦਰ ਇੱਕ ਗਣੇਸ਼ ਉਤਸਵ ਨਾਮ ਦਾੜਾ ਸਮਾਗਮ ਹੋ ਰਿਹਾ ਹੈ ਉਸ ਦੇ ਵਿੱਚ ਬਣਾਇਆ ਜਾ ਰਿਹਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਉੱਥੋਂ ਦੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਦੇ ਨਾਲ ਸਹਿਯੋਗ ਹੈ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਹੈਲੋਗੜ ਰਿਜਿਡੈਂਸ ਦੇ ਸਾਮੀ ਨੇ ਇਸ ਗੱਲ ਦਾ ਵੱਡਾ ਨੋਟਸ ਲਿਆ ਗੁਰੂ ਸਾਹਿਬ ਨੇ ਜੋ ਇਸ ਸਥਾਨ ਨੂੰ ਦੇ ਬਾਰੇ ਚ ਵਿਖਿਆਨ ਕੀਤਾ ਕਿ ਇੱਥੇ ਸਭੇ ਥਾਵ ਨਹੀਂ ਤੁਜੇ ਆ ਇਹ ਕੋਈ ਹੋਰ ਨਹੀਂ ਹੋ ਸਕਦਾ ਜੋ ਕੁਛ ਇੱਥੇ ਗੁਰੂ ਸਾਹਿਬ ਨੇ ਇਸ ਦੀ ਉਸਾਰੀ ਕੀਤੀ ਹੈ ਇਸ ਦਾ ਇਸ ਦੇ ਬਰਾਬਰ ਤੇ ਕੁਝ ਨਹੀਂ ਹੋ ਸਕਦਾ ਇਸ ਤੋਂ ਪਹਿਲਾਂ ਮਸਤੂਆਣਾ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਗੁਰਦੁਆਰਾ ਬਣਾਉਣ ਦਾ ਜਿਹੜਾ ਬਣਿਆ ਸੀ ਉਸ ਨੂੰ ਕਾਲਪਤਖ ਸਾਹਿਬ ਨੇ ਰੱਦ ਕਰ ਦਿੱਤਾ ਤੇ ਅਸੀਂ ਦੇਖ ਰਹੇ ਸੀਗੇ ਕਿ ਪਿਛਲੇ ਦਿਨਾਂ ਚ ਦਿੱਲੀ ਵਿੱਚ ਕੇਦਾਰਨਾਥ ਨਾਮ ਦਾ ਇੱਕ ਮੰਦਿਰ ਬਣ ਰਿਹਾ ਸੀ ਜਿਸ ਨੂੰ ਲੈ ਕੇ ਜਿਹੜੇ ਕਿ ਕੇਦਾਰਨਾਥ ਮੰਦਿਰ ਨਾਲ ਸੰਬੰਧਿਤ ਜਾਂ Hindu ਮਾਤਾ ਉਹਨਾਂ ਨੇ ਉਹ ਮੰਦਿਰ ਦੀ ਉਸਾਰੀ ਰੁਕਵਾ ਦਿੱਤੀ। ਤੋਂ ਇਹ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਵੇਂ ਚੁਣੌਤੀ ਆ ਤੇ ਚੈਲੰਜ ਆ। ਸੋ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਨੋਟਸ ਲਿਆ ਸ਼ੋਮੀ ਕਮੇਟੀ ਦਾ ਨੋਟਸ ਲਿਆ। ਇਹ ਕਿਤੇ ਵੀ ਕਿਉਂਕਿ ਦਰਬਾਰ ਸਾਹਿਬ ਦੀ ਅਹਿਮੀਅਤ ਸਨਮਾਨ ਸਤਕਾਰ ਪਵਿੱਤਰਤਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਵਾ ਸੋ ਇਸ ਗੱਲ ਨੂੰ ਲੈ ਕੇ ਜਿਹੜਾ ਵੀ ਉਹ ਕੀਤਾ ਜਾ ਰਿਹਾ ਜੇ ਕਿਸੇ ਗੁਰਦੁਆਰਾ ਕਮੇਟੀ ਚ ਉਸ ਵਿੱਚ ਸ਼ਾਮਲ ਹੈ ਤੇ ਇਹ ਵੀ ਕਿਹਾ ਗਿਆ ਕਿ ਉਸ ਗੱਲ ਹੀ ਕਾਲਕਤਾਰ ਸਾਹਿਬ ਨੂੰ ਪੱਤਰ ਲਿਖਿਆ ਜਾਵੇਗਾ ਸੋ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਕਾਰਵਾਈ ਹੋਈ ਆ ਇਹਨਾਂ ਲੋਕਾਂ ਨੇ ਇਹ ਕਰਕੇ ਸ਼ਮੂਲੀਅਤ ਕੀਤੀ ਆ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਆ ਉਤਰੰਤ ਇਸ ਗੱਲ 'ਈ ਆਪਣਾ ਸਪਸ਼ਟ ਪੱਖ ਕਰਨਾ ਅਕਾਲਪੁਰ ਸਾਹਿਬ ਤੇ ਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ ਸ਼੍ਰੋਣੀ ਕਮੇਟੀ ਨੇ ਇਸ ਦਾ ਦੀ ਸਖਤ ਧਾਰਨਾ ਪੀਤੀ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਉਸ ਦਾ ਮਾਡਲ ਜਿਹੜਾ ਵਾ ਉਹ ਪੁਣੇ ਦੇ ਅੰਦਰ ਇੱਕ ਗਣੇਸ਼ ਉਤਸਵ ਨਾਮ ਦਾੜਾ ਸਮਾਗਮ ਹੋ ਰਿਹਾ ਉਸ ਦੇ ਵਿੱਚ ਬਣਾਇਆ ਜਾ ਰਿਹਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਉਥੋਂ ਦੇ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਉਦੈ ਨਾਲ ਸੱਜੋਗਾ ਚਰੋਣੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਖਾਡੋਗੜ ਹਰਜਨ ਸਿੰਘ ਧਾਮੀ ਨੇ ਇਸ ਗੱਲ ਦਾ ਵੱਡਾ ਨੋਟਸ ਲਿਆ ਗੁਰੂ ਸਾਹਿਬ ਨੇ ਜੋ ਇਸ ਸਥਾਨ ਨੂੰ ਦੇ ਬਾਰੇ ਚ ਵਿਖਿਆਨ ਕੀਤਾ ਕਿ ਇੱਥੇ ਸਭੇ ਥਾਵ ਨਹੀਂ ਤੁਜੇ ਆ ਇਹ ਕੋਈ ਹੋਰ ਨਹੀਂ ਹੋ ਸਕਦਾ ਜੋ ਕੁਛ ਇੱਥੇ ਗੁਰੂ ਸਾਹਿਬ ਨੇ ਇਸ ਦੀ ਉਸਾਰੀ ਕੀਤੀ ਹੈ ਇਸ ਦਾ ਇਸ ਦੇ ਬਰਾਬਰ ਤੇ ਕੁਝ ਨਹੀਂ ਹੋ ਸਕਦਾ ਇਸ ਤੋਂ ਪਹਿਲਾਂ ਮਸਤੂਆਣਾ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਗੁਰਦੁਆਰਾ ਬਣਾਉਣ ਦਾ ਜਿਹੜਾ ਬਣਿਆ ਸੀ ਉਸ ਨੂੰ ਕਾਲ ਪ੍ਰਕਾਸ਼ ਸਾਹਿਬ ਨੇ ਰੱਦ ਕਰ ਦਿੱਤਾ ਤੇ ਅਸੀਂ ਦੇਖ ਰਹੇ ਸੀਗੇ ਕਿ ਪਿਛਲੇ ਦਿਨਾਂ 'ਚ ਦਿੱਲੀ ਵਿੱਚ ਕੇਦਾਰਨਾਥ ਨਾਮ ਦਾ ਇੱਕ ਮੰਦਿਰ ਬਣ ਰਿਹਾ ਸੀ ਜਿਸ ਨੂੰ ਲੈ ਕੇ ਜਿਹੜੇ ਕਿ ਕੇਦਾਰਨਾਥ ਮੰਦਿਰ ਨਾਲ ਸੰਬੰਧਿਤ ਜਾਂ Hindu ਮਾਤਾ ਉਹਨਾਂ ਨੇ ਉਹ ਮੰਦਿਰ ਦੀ ਉਹ ਸਾਰੀ ਰਿਕਵਾਤ ਦਿੱਤੀ ਤੋਂ ਇਹ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਕਿਸੇ ਨਾ ਕਿਸੇ ਤਰ੍ਹਾਂ ਜਿਵੇਂ ਇੱਕ ਚੁਣੌਤੀ ਆ ਤੇ ਚੈਲੰਜ ਆ ਸੋ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਨੋਟਸ ਲਿਆ ਸ਼੍ਰੋਮਣੀ ਕਮੇਟੀ ਨੇ ਨੋਟਸ ਲਿਆ ਕਿ ਕਿਤੇ ਵੀ ਕਿਉਂਕਿ ਦਰਬਾਰ ਸਾਹਿਬ ਦੀ ਅਹਿਮੀਅਤ ਸਨਮਾਨ ਸਤਕਾਰ ਪਵਿੱਤਰਤਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਵਾ ਸੋ ਇਸ ਗੱਲ ਨੂੰ ਲੈ ਕੇ ਜਿਹੜਾ ਵੀ ਉਹ ਕੀਤਾ ਜਾ ਰਿਹਾ ਜੇ ਕਿਸੇ ਗੁਰਦੁਆਰਾ ਕਮੇਟੀ ਚ ਉਸ ਵਿੱਚ ਸ਼ਾਮਲ ਹੈ ਤੇ ਇਹ ਵੀ ਕਿਹਾ ਗਿਆ ਕਿ ਉਸ ਗੱਲ ਲਈ ਕਾਲ ਤਖਤ ਸਾਹਿਬ ਨੂੰ ਪੱਤਰ ਲਿਖਿਆ ਜਾਵੇਗਾ ਸੋ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਕਾਰਜ ਜਨਨੀ ਹੋਈ ਆ ਇਹਨਾਂ ਲੋਕਾਂ ਨੇ ਇਹ ਕਰਕੇ ਸ਼ਮੂਲੀਅਤ ਕੀਤੀ ਆ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੁਰੰਤ ਇਸ ਗੱਲ ਹੀ ਆਪਣਾ ਸਪਸ਼ਟ ਪੱਖ ਕਰ ਅਕਾਲਤਖ ਸਾਹਿਬ ਤੇ ਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ ਸ਼੍ਰੋਣੀ ਕਮੇਟੀ ਨੇ ਇਸ ਗੱਲ ਦੀ ਸਖਤ ਧਾਰਨਾ ਕੀਤੀ ਆ